ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਤਹਿਤ ਚਲਾਈ ਮਹਮ ਨੂੰ ਲੈ ਕੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਹਲਕਾ ਗਿੱਦੜਬਾਹ ਵਿਖੇ ਨਸ਼ਾ ਤਸਕਰਾਂ ਵੱਲੋਂ ਗੈਰ ਕਾਨੂੰਨੀ ਤਰੀਕੇ ਨਾਲ ਬੁਲਾਈਆਂ ਦੋ ਇਮਾਰਤਾਂ ਤੇ ਚਲਾਇਆ ਬਲਡوزر ਨਸ਼ਾ ਤਸਕਰਾਂ ਖਿਲਾਫ ਕਾਰਵਾਈ ਜਾਰੀ ਪੰਜਾਬ ਸਰਕਾਰ ਵੱਲੋਂ ਜੋ ਯੁੱਧ ਨਸ਼ੇ ਵਿਰੁੱਧ ਮੁਹਿੰਮ ਹੈ ਉਸ ਤੇ ਪਿਛਲੇ 2 ਮਹੀਨੇ ਤੇ ਕਾਫੀ ਡੈਟਰੈਂਟ ਐਕਸ਼ਨ ਤੇ ਐਗਜ਼ੈਂਪਲਰੀ ਐਕਸ਼ਨ ਲਿਆ ਜਾ ਰਿਹਾ ਹੈ ਇਸੀ ਦੀ ਲਗਾਤਾਰਤਾ ਤੇ ਅੱਜ ਜੋ ਗਿੱਦੜਵਾ ਤੇ ਜੋ ਮਾਰਕੀਟ ਕਮੇਟੀ ਦੀ ਇੱਕ ਸਰਕਾਰੀ ਥਾਂ ਤੇ ਜੋ ਇਲੀਗਲ ਕੰਸਟਰਕਸ਼ਨ ਹੋਈ ਹੋਈ ਸੀ ਉਸਦੇ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਨੂੰ ਦੇਖ ਕੇ ਤੇ ਏਰੀਆ ਸਿਕਿਉਰਿਟੀ ਨੂੰ ਦੇਖਦੇ ਪੁਲਿਸ ਡਿਪਲॉयਮੈਂਟ ਕੀਤੀ ਗਈ। ਤੋਂ ਜੋ ਪ੍ਰੋਸੀਡ ਆਫ ਸੇਲ ਆਫ ਡਰੱਗਸ ਤੇ ਜੋ ਡਰੱਗ ਪੈਡਲਰਸ ਟ੍ਰੈਫਿਕਰਸ ਨੇ ਜੋ ਇੱਕ ਸਟਰਕਚਰ ਇਲੀਗਲ ਬਣਾਇਆ ਹੋਇਆ ਸੀ ਸਰਕਾਰੀ ਥਾਂ ਤੇ ਉਸਤੇ ਐਕਸ਼ਨ ਜੋ ਹੈਗਾ ਅੱਜ ਲਿੱਤਾ ਜਾਏਗਾ। ਤੋਂ ਪੁਲਿਸ ਦਾ ਜੋ ਇਸ ਇੱਕ ਰੋਲ ਇਹ ਸੀਗਾ ਕਿ ਮਤਲਬ ਕੋਈ ਇੱਕ ਲਾਅ ਐਂਡ ਆਰਡਰ ਸਿਚੁਏਸ਼ਨ ਕੋਈ ਖਰਾਬ ਨਾ ਹੋਏ। ਪਬਲਿਕ ਸੇਫਟੀ ਪਬਲਿਕ ਸਿਕਿਉਰਿਟੀ ਨੂੰ ਦੇਖਦੇ ਹੋ ਇਸ ਚ ਪੁਲਿਸ ਡਿਪਲॉयਮੈਂਟ ਪ੍ਰੋਪਰ ਕੀਤੀ ਗਈ ਹੈ ਤੇ ਇਲੀਗਲ ਸਟਰਕਚਰ ਤੇ ਜੋ ਹੈਗਾ ਇੱਕ ਕਾਨੂੰਨੀ ਕਾਰਵਾਈ ਪੂਰਾ ਕਰਕੇ ਇੱਕ ਐਕਸ਼ਨ ਲਿਆ ਗਿਆ ਹੈ ਕਿ ਕਿੰਨੇ ਕੁ ਸਾਰੇ ਤੇ ਮਾਮਲੇ ਦਰਸੀਆਂ ਹੋਰ ਕਿੰਨੇ ਦੀ ਪ੍ਰੋਪਰਟੀ ਸੀ ਇਹ ਜੋ ਦੋਨੋਂ ਪੈਡਲਰ ਸੇ ਇਨਾਂ ਨੇ ਜੋ ਇਲੀਗਲ ਸਟਰਕਚਰ ਬਣਾਏ ਸੀ ਇਹਨਾਂ ਦੇ ਐਫਆਰ ਐਨਡੀਪੀਐਸ ਦੀ ਪਹਿਲਾ ਹੈਗੀ ਹੈ ਦੋ ਦੋ ਐਫਆਰ ਸਹਿਗੀਆਂ ਤੋਂ ਇਨਾਂ ਤੇ ਜੋ ਇਸ ਚ ਜੋ ਏਰੀਆ ਚ ਵੀ ਕਾਫੀ ਇਸ ਤੇ ਬਦਨਾਮੀ ਸੀਗੀ ਇਹਨਾਂ ਦੇ ਪੈਡਲਿੰਗਸ ਦੇ ਡਰਗ ਪੈਡਲਿੰਗ ਇਸ਼ੂ ਤੇ ਉਸਤੇ ਅਜ ਐਕਸ਼ਨ ਹੋਇਆ ਹੈ ਹੁਣ ਤੱਕ ਕਿੰਨੇ ਕਿਤੇ ਐਕਸ਼ਨ ਹੋ ਚੁੱਕੇ ਔਰ ਕਿੰਨੇ ਖੇ ਪੈਣਗੇ ਨੇ ਇਗਰੀਡੀਅੰਟ ਉੱਪਰ ਲਿਖ ਕੇ ਦਿੱਤਾ ਜੀ ਇਹ ਤਾਂ ਕੋਈ ਇੱਕ ਪ੍ਰਕਿਰਿਆ ਹੈਗੀ ਹੈ ਜੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਤੇ ਕਾਫੀ ਥਾਂ ਤੇ ਵਕ ਵਕ ਜ਼ਿਲ੍ਹਿਆਂ ਦੇ ਵਕ ਵਕ ਸਪਾਟਸ ਤੇ ਜੋ ਇਹ ਕਾਰਵਾਈ ਕੀਤੀ ਜਾ ਰਹੀ ਹੈ ਤੋ ਪਹਿਲਾ ਵੀ ਡਿਸਟ੍ਰਿਕਟ ਮੁਕਸਰ ਚ ਇੱਕ ਇਲੀਗਲ ਸਟਰਕਚਰ ਸੀ ਇਸੀ ਤੇ ਕਾਰਵਾਈ ਕੀਤੀ ਗਈ ਸੀ ਜੋ ਡਰਗ ਪੈਡਲਿੰਗ ਤੇ ਟ੍ਰੈਫਿਕਿੰਗ ਤੇ ਇਨਵੋਲ ਸੀ ਪਿੱਛੇ ਜੀ ਮੁਲਾਜ਼ਮਾ ਤੇ ਵੀ ਸਰ ਹਮਲਾ ਹੋਇਆ ਸੀ ਇੱਥੇ ਸੁਣਿਆ ਸੀ ਉਹ ਇਹਨਾਂ ਨਾਲ ਡਾਇਰੈਕਟ ਕਰਦੇ ਨਹੀਂ ਉਹ ਇੱਕ ਸੈਪਰੇਟ ਵੋਕ ਚੀਜ਼ ਹੈ ਕਿ ਕਈ ਵਾਰ ਪੁਲਿਸ ਪਾਰਟੀ ਕੋਈ ਜਾਣਦੀ ਹੈਗੀ ਤੋ ਕੋਈ ਵੈਰੀਫਾਇਬਲ ਇਨਪੁਟ ਕੋਈ ਹੁੰਦੀ ਹੈ ਤੋ ਉਸ ਤੇ ਚੀਜ਼ ਤੇ ਚੈੱਕ ਕਰਨ ਨੂੰ ਕੋਈ ਜਾਣਦੀ ਹੈਗੀ ਗੱਲ ਤੋ ਉਹ ਇੱਕ ਸੈਪਰੇਟ ਇਸ਼ੂ ਹੈ ਅਦਰਵਾਇਜ਼ ਤੋ ਇਸ ਦਾ ਇਲੀਗਲ ਜੋ ਥਾਤੇ ਜੋ ਬਣੀ ਹੋਈ ਸੀ ਸਟਰਕਚਰ ਉਸ ਤੇ ਅੱਜ ਕਾਰਵਾਈ ਕੀਤੀ ਗਈ